Scammers ਹੁਣ WhatsApp users ਨੂੰ ਨਿਸ਼ਾਨਾ ਬਣਾ ਰਹੇ ਨੇ। ਦੱਸ ਦਈਏ ਕਿ ਭਾਰਤ 'ਚ ਇਸ ਸਮੇਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ। ਅਜਿਹੇ ਦੇ ਵਿੱਚ Scammers ਦੀ ਨਜ਼ਰ ਤੁਹਾਡਾ ਬੈਂਕ ਖਾਤਾ ਖਾਲੀ ਕਰਨ ਤੇ ਹੈ। ਧੋਖਾਧੜੀ ਕਰਨ ਵਾਲਿਆਂ ਨੇ ਲੋਕਾਂ ਨੂੰ ਫਸਾਉਣ ਦਾ ਇੱਕ ਹੋਰ ਨਵਾਂ ਤਰੀਕਾ ਲੱਭ ਲਿਆ ਹੈ। ਭਾਰਤ ਦੇ ਚਾਰ-ਚਾਰ ਸੂਬਿਆਂ ਦੀ ਪੁਲਿਸ ਨੇ ਇਸ ਨੂੰ ਲੈ ਕੇ ਹੁਣ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਦਰਅਸਲ ਇਹ Scammers ਲੋਕਾਂ ਨੂੰ ਠੱਗਣ ਦੇ ਲਈ ਵਿਆਹਾਂ ਦੇ ਸੀਜ਼ਨ ਦਾ ਫਾਇਦਾ ਚੁੱਕ ਰਹੇ ਨੇ। ਇਕਨੋਮਿਕ ਟਾਈਮਸ ਦੀ ਇੱਕ ਰਿਪੋਰਟ ਦੇ ਅਨੁਸਾਰ ਘੁਟਾਲੇ ਕਰਨ ਵਾਲੇ WhatsApp ਤੇ ਯੂਜ਼ਰਸ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਿਆਹ ਦਾ ਸੱਦਾ ਪੱਤਰ ਭੇਜਦੇ ਨੇ। ਇਸ ਕਾਰਡ ਦੀ A P K file ਭੇਜੀ ਜਾਂਦੀ ਹੈ। ਜਿਵੇਂ ਕੋਈ ਉਪਭੋਗਤਾ ਆਪਣੇ ਫੋਨ ਦੇ ਵਿੱਚ A P K file install ਕਰਦਾ ਹੈ, ਉਸ ਦੇ ਫੋਨ ਦੇ ਵਿੱਚ ਖਤਰਨਾਕ ਮਾਲਵੇਅਰ ਇੰਸਟਾਲ ਹੋ ਜਾਂਦਾ ਹੈ। ਧੋਖਾਧੜੀ ਕਰਨ ਵਾਲੇ ਵਿਆਹ ਦੇ ਕਾਰਡਾਂ ਦੇ ਰਾਹੀਂ ਲੋਕਾਂ ਦੇ ਫੋਨ ਤੱਕ ਪਹੁੰਚ ਕਰ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੋੜੀਂਦੀ ਜਾਣਕਾਰੀ ਮਿਲ ਜਾਂਦੀ ਹੈ। ਇੰਨਾ ਹੀ ਨਹੀਂ, ਘੁਟਾਲੇ ਕਰਨ ਵਾਲੇ ਲੋਕਾਂ ਦਾ ਆਰਥਿਕ ਨੁਕਸਾਨ ਵੀ ਕਰ ਰਹੇ ਨੇ। ਹਾਲ ਹੀ 'ਚ ਰਾਜਸਥਾਨ 'ਚ ਵੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਨੂੰ ਸਾਢੇ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਇਸ ਸਕੈਮ ਕਰਕੇ ਚਾਰ ਰਾਜਾਂ ਦੀ ਪੁਲਿਸ ਨੇ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤੇ ਨੇ, ਜਿਸ ਦੇ ਵਿੱਚ ਹਿਮਾਚਲ ਪ੍ਰਦੇਸ਼, ਰਾਜਸਥਾਨ, ਉੱਤਰ ਪ੍ਰਦੇਸ਼ ਤੇ ਗੁਜਰਾਤ ਦੀ ਪੁਲਿਸ ਸ਼ਾਮਲ ਹੈ। ਪੁਲਿਸ ਨੇ ਕਿਹਾ ਕਿ ਕਲੀ ਸ਼ਾਦੀ ਕਾਰਡ ਪ੍ਰਾਪਤ ਕਰਨ ਤੋਂ ਬਾਅਦ ਇਸ ਤੇ ਕਲਿੱਕ ਨਾ ਕਰੋ। ਇਸ ਦੇ ਕਾਰਨ ਤੁਹਾਡੇ ਫੋਨ 'ਚ ਖਤਰਨਾਕ ਮਾਲਵੇਅਰ ਇੰਸਟਾਲ ਹੋ ਜਾਏਗਾ ਤੇ ਫਿਰ ਡਿਵਾਈਸ ਦਾ ਐਕਸੈਸ Scammers ਦੇ ਹੱਥਾਂ ਦੇ ਵਿੱਚ ਆ ਜਾਵੇਗਾ। ਪੁਲਿਸ ਨੇ ਇਹ ਗੱਲਾਂ ਦਾ ਵੀ ਖਾਸ ਧਿਆਨ ਰੱਖਣ ਨੂੰ ਕਿਹਾ ਕਿ ਕਦੇ ਵੀ ਅਣਜਾਣ ਨੰਬਰਾਂ ਤੇ ਕਾਲ ਨਾ ਕਰੋ, ਸ਼ੱਕੀ ਲਿੰਕਸ ਤੇ ਕਲਿੱਕ ਨਾ ਕਰੋ, ਸੌਫਟਵੇਅਰ ਅਪਡੇਟ ਰੱਖੋ, ਸਟਰੋਂਗ ਪਾਸਵਰਡ ਦੀ ਵਰਤੋਂ ਕਰੋ ਤੇ ਟੂ ਫੈਕਟਰ ਆਥੈਂਟੀਕੇਸ਼ਨ ਦੀ ਵੀ ਵਰਤੋਂ ਕਰੋ ਤੇ ਜੇਕਰ ਤੁਹਾਡੇ ਨਾਲ ਧੋਖਾਧੜੀ ਹੋ ਵੀ ਜਾਂਦੀ ਹੈ ਤਾਂ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਸੂਚਿਤ ਜ਼ਰੂਰ ਕਰੋ ਤਾਂ ਕਿ ਅਜਿਹੇ ਠੱਗ ਪੁਲਿਸ ਦੇ ਹੱਥੇ ਚੜ੍ਹ ਸਕਣ।